ਹਾਂਜੀ, ਕਈ ਵਾਰੀ ਆਪਣੇ ਕੋਲ ਐਦਾਂ ਦਾ ਕਮੀਜ਼ ਸਿਉਣ ਲਈ ਆ ਜਾਂਦਾ ਜਿਹਦੇ ਗਲੇ ਦੇ ਵਿੱਚ ਵੀ ਕਢਾਈ ਹੁੰਦੀ ਹੈ ਤੇ ਚਾਕਾਂ ਵਿੱਚ ਵੀ ਕਢਾਈ ਹੁੰਦੀ ਹੈ ਤੇ ਘੇਰੇ ਵਿੱਚ ਵੀ ਕਢਾਈ ਹੁੰਦੀ ਹੈ, ਠੀਕ ਹੈ ਜੀ। ਤੇ ਇਹੋ ਜਿਹੇ ਕਮੀਜ਼ ਦੀ ਕਟਿੰਗ ਕਰਨ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤੇ ਮੈਂ ਤੁਹਾਨੂੰ ਅੱਜ ਇਹਦੀ ਕਟਿੰਗ ਦੱਸੂੰਗੀ, ਠੀਕ ਹੈ ਜੀ। ਉਹਦੇ ਲਈ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਤੇ ਆਪਾਂ ਜਿਹੜਾ ਇਹ ਕੱਪੜਾ ਆ, ਇਹ ਕਮੀਜ਼ ਦਾ ਕੱਪੜਾ ਸਲਵਾਰ ਦੇ ਨਾਲੋਂ ਅਲੱਗ ਕਰ ਲਿਆ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਜਿਹੜੇ ਇਸ ਤਰੀਕੇ ਦੀ ਕਢਾਈ ਵਾਲੇ ਕਮੀਜ਼ ਹੁੰਦੇ ਆ, ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗਲਾ ਮੈਚ ਕਰਦੇ ਹੁੰਦੇ ਆ ਆਪਸ ਵਿੱਚ ਕਢਾਈ ਦੇ। ਇਸ ਤਰੀਕੇ ਨਾਲ ਮੈਂ ਕੱਪੜੇ ਨੂੰ ਫੋਲਡ ਕਰ ਦੂੰਗੀ ਆ, ਦੋਨੇ ਕਢਾਈਆਂ ਨੂੰ ਆਪਸ ਵਿੱਚ ਮੈਚ ਕਰ ਦੇਣਾ ਹੈ ਇਸ ਤਰੀਕੇ ਨਾਲ। ਤੇ ਜੇ ਤੁਸੀਂ ਪਹਿਲੀ ਵਾਰ ਸੀ ਰਹੇ ਹੋ ਇਸ ਤਰੀਕੇ ਦੇ, ਤਾਂ ਤੁਸੀਂ ਆਪਣੇ ਕੋਲ ਸੇਫਟੀ ਪਿੰਨ ਜ਼ਰੂਰ ਰੱਖਿਓ, ਜਿਹੜੇ ਜਾਂ ਪਿੰਨ ਆਪਾਂ ਲਾਉਂਦੇ ਹਾਂ, ਜੇ ਨਹੀਂ ਹੈਗੇ ਤਾਂ ਤੁਸੀਂ ਸੂਈਆਂ ਵੀ ਵਰਤ ਸਕਦੇ ਹੋ, ਠੀਕ ਹੈ ਜੀ। ਤੇ ਕਢਾਈ ਨਾਲ ਕਢਾਈ ਮੈਚ ਕਰਕੇ ਤੁਸੀਂ ਇੱਥੇ ਸੂਈਆਂ ਲਾ ਦੇਣੀਆਂ ਵੇ ਤਾਂ ਕਿ ਤੁਹਾਡਾ ਗਲਾ ਬਿਲਕੁਲ ਵੀ ਨਾ ਖਿਸਕੇ। ਇਸ ਤਰੀਕੇ ਨਾਲ ਗਲੇ ਦੀ ਉੱਪਰਲੀ ਕਢਾਈ ਮਿਲਾ ਲਈ ਆਪਾਂ ਤੇ ਉੱਤੇ ਪ੍ਰੈਸ ਰੱਖ ਦੇਣੀ ਹਲਕੀ ਜਿਹੀ, ਤੇ ਤਾਂ ਕਿ ਕਰੀਜ ਬਣ ਸਕੇ। ਜੇ ਤੁਸੀਂ ਕਰੀਜ ਨਹੀਂ ਬਣਾਉਣੀ ਤਾਂ ਤੁਸੀਂ ਸੇਫਟੀ ਪੈਨ ਲਾ ਦਿਓ, ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ। ਤੇ ਆਪਾਂ ਉੱਪਰੋਂ ਕਢਾਈ ਮਿਲਾਉਣ ਤੋਂ ਬਾਅਦ ਇੱਕ ਵਾਰੀ ਕਢਾਈ ਗਲੇ ਦੇ ਹੇਠਲੇ ਪਾਸੇ ਵੀ ਚੈੱਕ ਕਰਾਂਗੇ ਵੀ ਆਪਣੀ ਕਢਾਈ ਆਪਸ ਵਿੱਚ ਮੈਚ ਕਰਦੇ ਜਾਂ ਨਹੀਂ। ਜਿਵੇਂ ਇੱਥੇ ਮੈਚ ਨਹੀਂ ਕਰਦੀ ਸੀ ਤਾਂ ਆਪਾਂ ਇਸ ਤਰੀਕੇ ਨਾਲ ਇਹਨੂੰ ਮੈਚ ਕਰ ਦੇਵਾਂਗੇ। ਤੇ ਇੱਕ ਸੇਫਟੀ ਪੈਨ ਉੱਪਰ ਲਾ ਲਿਓ, ਇੱਕ ਤੁਸੀਂ ਹੇਠਾਂ ਵਾਲੇ ਪਾਸੇ ਲਾ ਲਿਓ। ਇਸ ਤਰੀਕੇ ਨਾਲ ਗਲਾ ਕਦੇ ਵੀ ਨਹੀਂ ਖਿਸਕੂ। ਹੁਣ ਉੱਪਰੋਂ ਜਦੋਂ ਸੇਫਟੀ ਪੈਨ ਤੁਸੀਂ ਲਾ ਲੈਣੀ, ਜਿਵੇਂ ਮੈਂ ਇੱਥੇ ਪ੍ਰੈਸ ਰੱਖ ਲਈ, ਉਸ ਤੋਂ ਬਾਅਦ ਇਹਨੂੰ ਘੇਰੇ ਨੂੰ ਸੈੱਟ ਕਰਨਾ ਵਾ, ਇਹਦੀ ਕਢਾਈ ਮਿਲਾਉਣੀ ਆ ਆਪਸ ਵਿੱਚ ਇਸ ਤਰੀਕੇ ਨਾਲ। ਬਾਕੀ ਕੱਪੜੇ ਨੂੰ ਆਪਾਂ ਪ੍ਰੈਸ ਕਰ ਦਾਂਗੇ ਗਲੇ ਵਾਲੇ ਪਾਸਿਓਂ। ਇੱਕ ਵਾਰੀ ਆਪਾਂ ਗਲੇ ਵਾਲੀ ਕਢਾਈ ਨੂੰ ਉੱਪਰੋਂ ਸਾਰਾ ਕੱਪੜਾ ਸੈੱਟ ਕਰ ਲੈਣਾ, ਉਸ ਤੋਂ ਬਾਅਦ ਆਪਾਂ ਆਵਾਂਗੇ ਘੇਰੇ ਵਾਲੇ ਪਾਸੇ, ਠੀਕ ਹੈ। ਹੁਣ ਆਪਾਂ ਇਹਨੂੰ ਘੇਰੇ ਦੀ ਕਢਾਈ ਨੂੰ ਇਸ ਤਰੀਕੇ ਨਾਲ ਮਿਲਾ ਦੇਣਾ ਵਾ, ਠੀਕ ਹੈ ਜੀ। ਤੇ ਮੈਂ ਕੱਪੜੇ ਨੂੰ ਹਲਕਾ ਜਿਹਾ ਖਿੱਚੂੰਗੀ ਇਸ ਤਰੀਕੇ ਨਾਲ, ਥੋੜ੍ਹੇ ਜਿਹੇ ਕਢਾਈ ਦੇ ਵਿੱਚ ਫਰਕ ਪੈ ਰਿਹਾ ਹੈ। ਤੇ ਜੇ ਤੁਸੀਂ ਕਿਤੇ ਇਸ ਤਰੀਕੇ ਨਾਲ ਹੀ ਥੋੜ੍ਹੇ ਜਿਹੇ ਫਰਕ ਨਾਲ ਇੱਧਰ ਉੱਧਰ ਹੋਏ ਤੇ ਇੱਕ ਸਿਲਾਈ ਕਰਤਾ, ਕਢਾਈ ਥੋੜ੍ਹੇ ਜਿਹਾ ਵੀ ਫਰਕ ਪੈ ਗਿਆ, ਅਗਲੇ ਨੇ ਇਹ ਕਹਿਣਾ ਵਾ ਵੀ ਤੁਸੀਂ ਸਿਲਾਈ ਦੇ ਵਿੱਚ ਹੀ ਪ੍ਰੋਬਲਮ ਕੀਤੀ ਹੋਈ ਹੈ, ਕਢਾਈ ਵਾਲੇ ਨੂੰ ਕਿਸੇ ਨੇ ਨਹੀਂ ਕਹਿਣਾ। ਇਸ ਲਈ ਆਪਾਂ ਪਹਿਲਾਂ ਹੀ ਇਹਨੂੰ ਤਰੀਕੇ ਨਾਲ ਕਟਿੰਗ ਕਰਾਂਗੇ। ਪਰ ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਕਢਾਈ ਇੱਕ ਦੋ ਇੰਚ ਟੇਢੀ ਜਾ ਰਹੀ ਹੈ ਜਾਂ ਗਲੇ ਦੀ ਕਢਾਈ ਨਹੀਂ ਮੈਚ ਕਰ ਰਹੀ, ਤਾਂ ਤੁਸੀਂ ਇਹੋ ਜਿਹੇ ਕੱਪੜੇ ਨੂੰ ਬਿਲਕੁਲ ਨਹੀਂ ਸੀਣਾ, ਠੀਕ ਹੈ ਜੀ। ਇੱਥੇ ਆਪਾਂ ਇਹਦੇ ਵਲ ਕੱਢ ਦੇਣੇ ਇਸ ਤਰੀਕੇ ਨਾਲ। ਜਦ ਤੱਕ ਕਮੀਜ਼ ਦੇ ਵਿੱਚੋਂ ਵਲ ਨਹੀਂ ਨਿਕਲਦੇ ਤਦ ਤੱਕ ਇਹਨੂੰ ਆਪਾਂ ਕਟਿੰਗ ਨਹੀਂ ਕਰ ਸਕਦੇ, ਕਿਉਂਕਿ ਜੇ ਜੇ ਵਲ ਹੁੰਦੇ ਆ ਇਹੀ ਕੱਪੜੇ ਦੇ ਵਿੱਚ ਕਾਣ ਪਾ ਦਿੰਦੇ ਹੁੰਦੇ ਆ, ਠੀਕ ਹੈ ਜੀ। ਹੁਣ ਇਸ ਤਰੀਕੇ ਨਾਲ ਆਪਣੇ ਕੀ ਹੈ ਘੇਰੇ ਦੇ ਹੇਠਾਂ ਥੋੜ੍ਹੀ ਜਿਹੀ ਕਢਾਈ ਦੇ ਵਿੱਚ ਅੱਧੇ ਇੰਚ ਤੋਂ ਵੀ ਘੱਟ ਸੀ ਫਰਕ, ਇੰਨਾ ਕੁ ਚੱਲ ਜਾਂਦਾ ਹੁੰਦਾ, ਆਪਾਂ ਉਹ ਹੇਠਾਂ ਨੂੰ ਕੱਢਤਾ ਤੇ ਸਾਰੇ ਵਲ ਨਿਕਲ ਗਏ ਆ। ਦੇਖੋ ਕੋਰਨਰ ਦੇ ਵਿੱਚ ਹੀ ਥੋੜ੍ਹਾ ਜਿਹਾ ਫੁੱਲ ਦਾ ਫਰਕ ਪਿਆ ਹੋਇਆ, ਉਹ ਆਪਾਂ ਇਹਨੂੰ ਪਾਈਪਿੰਗ ਜਦ ਲਾਵਾਂਗੇ ਤੇ ਉੱਥੇ ਇੰਨਾ ਪਤਾ ਨਹੀਂ ਲੱਗਣਾ, ਠੀਕ ਹੈ ਜੀ। ਬਾਕੀ ਸਾਰੀਆਂ ਕਢਾਈਆਂ ਆਪਸ ਵਿੱਚ ਮੈਚ ਕਰ ਗਈਆਂ। ਹੁਣ ਇੱਥੇ ਆਪਾਂ ਕਰੀਜ ਬਣਾ ਦੇਣੀ ਆ।
ਸਾਰੇ ਕੱਪੜੇ ਨੂੰ ਸੈਂਟਰ ਦੇ ਵਿੱਚ ਕਰੀਜ਼ ਬਣਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ, ਲੰਬਾਈ ਦੇਖਣੀ ਆ ਆਪਣੇ ਕਮੀਜ਼ ਦੀ। ਤੇ ਜਿਵੇਂ ਆਪਣੀ ਉਨੱਤੀ ਲੰਬਾਈ ਆ, ਉਹ ਤੋਂ ਆਪਾਂ ਅੱਧਾ ਇੰਚ ਵੱਧ ਰੱਖਾਂਗੇ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਗਲਾ ਨਾਪਣਾ। ਸਭ ਤੋਂ ਪਹਿਲਾਂ ਗਲੇ ਦੀ ਲੰਬਾਈ, ਗਲਾ ਆਪਣਾ ਹੈਗਾ ਸਾਢੇ ਛੇ ਤੇ ਆਪਾਂ ਸੱਤ ਦਾ ਨਿਸ਼ਾਨ ਲਾ ਦੇਣਾ ਵਾ। ਸੱਤ ਦਾ ਨਿਸ਼ਾਨ ਲਾਉਣ ਤੋਂ ਬਾਅਦ ਇਹਨੂੰ ਕੀ ਕਰਨਾ ਵਾ, ਮੈਂ ਤੁਹਾਨੂੰ ਬਿਲਕੁਲ ਸਿੰਪਲ ਤਰੀਕਾ ਦੱਸੂ ਕਟਿੰਗ ਦਾ। ਤੇ ਆਪਾਂ ਕੀ ਕਰਨਾ, ਇੱਕ ਐਲ ਸ਼ੇਪ ਫੱਟੀ ਲੈ ਲੈਣੀ ਹੈ ਇਸ ਤਰੀਕੇ ਨਾਲ, ਬਿਲਕੁਲ ਸਾਈਡ ਤੋਂ ਕੱਪੜੇ ਨਾਲ ਮੈਚ ਕਰਕੇ ਇਸ ਤਰੀਕੇ ਨਾਲ ਲਾਈਨ ਖਿੱਚ ਦੇਣੀ ਆ ਤਾਂ ਕਿ ਆਪਣੇ ਕੋਲ ਸਿੱਧਾ ਕੱਪੜਾ ਆ ਸਕੇ। ਤੇ ਆਪਾਂ ਇਹਨੂੰ ਕੀ ਕਰਾਂਗੇ, ਇਸ ਤਰੀਕੇ ਨਾਲ ਆਪਾਂ ਫਰੰਟ ਪੱਲਾ ਅਲੱਗ ਕਰਾਂਗੇ। ਮੈਂ ਤੁਹਾਨੂੰ ਇਕੱਠੀ ਕਟਿੰਗ ਦੱਸੂਗੀ। ਹੁਣ ਆਪਾਂ ਕੀ ਕਰਨਾ, ਮੇਰੀ ਹਿੱਪ ਦਾ ਨਾਪ ਦੇਖੋ ਜੀ, ਹੁਣ ਕਢਾਈ ਵੀ ਘੱਟ ਕੱਢੀ ਹੋਈ ਹੈ। ਇਹਨਾਂ ਦੇ ਹਿੱਪ ਦਾ ਨਾਪ ਹੈਗਾ ਬਾਈ ਇੰਚ ਤੇ ਇਹਨਾਂ ਦੇ ਇੱਕੀ ਇੰਚ ਵਿੱਚ ਕਢਾਈ ਕੱਢੀ ਹੋਈ ਹੈ, ਇਸ ਲਈ ਆਪਾਂ ਪਾਈਪਿੰਗ ਲਾਵਾਂਗੇ। ਮਾਰਜਨ ਵੀ ਇਹਨਾਂ ਨੇ ਘੱਟ ਦਿੱਤਾ ਹੋਇਆ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਪੱਲੇ ਨੂੰ ਕਰ ਲਵਾਂਗੇ ਅੱਡ, ਫਰੰਟ ਪੱਲੇ ਨੂੰ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਫਰੰਟ ਪੱਲਾ ਬੈਕ ਪੱਲੇ ਦੇ ਉੱਤੇ ਵਿਛਾ ਲਿਆ ਆ ਹੁਣ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਗਲੇ ਦੀ ਜਿਹੜੀ ਚੌੜਾਈ ਦੇਖਣੀ ਹੁੰਦੀ ਹੈ ਕਢਾਈ ਵਾਲੇ ਦੇ ਵਿੱਚ। ਇੱਥੇ ਚੌੜਾਈ ਹੈਗੀ ਆਪਣੇ ਗਲੇ ਦੀ ਪੰਜ ਇੰਚ, ਮੈਂ ਢਾਈ ਤੇ ਨਿਸ਼ਾਨ ਲਾ ਦੂੰਗੀ। ਜੇ ਤੁਹਾਡਾ ਗਲਾ ਸਾਢੇ ਪੰਜ ਹੈ ਤਾਂ ਤੁਸੀਂ ਪੌਣੇ ਤਿੰਨ ਤੇ ਲਾਓਗੇ, ਜੇ ਤੁਹਾਡਾ ਛੇ ਛੇ ਇੰਚ ਚੌੜਾ ਹੈ ਤਾਂ ਤੁਸੀਂ ਪੂਰਾ ਲਾ ਲਿਓ। ਠੀਕ ਹੈ ਜੀ, ਇਸ ਤਰੀਕੇ ਨਾਲ ਮੈਂ ਅੱਧਾ ਇੰਚ ਦਾ ਨਿਸ਼ਾਨ ਲਾਇਆ। ਹੁਣ ਇੱਥੋਂ ਹੀ ਆਪਾਂ ਜਿਹੜਾ ਨਿਸ਼ਾਨ ਲਾਤਾ, ਇੱਧਰੋਂ ਕੱਪੜਾ ਛੱਡ ਦੇਣਾ। ਜਿੰਨੇ ਵੀ ਨਿਸ਼ਾਨ ਲਾਉਣੇ ਆਪਾਂ ਤੀਰੇ ਦੇ ਬਾਅਦ ਚ ਲਾਉਣੇ ਆ। ਹੁਣ ਇੱਥੇ ਲਾਵਾਂਗੇ, ਮੈਂ ਤੇਰਾਂ ਇੰਚ ਦਾ ਨਿਸ਼ਾਨ ਲਾਉਂਗੀ, ਸਾਢੇ ਛੇ ਲਾਉਂਗੀ ਕਿਉਂਕਿ ਬਾਰਾਂ ਇੰਚ ਇਹਨਾਂ ਦਾ ਰੈਡੀ ਆ। ਤੇ ਇੱਥੇ ਅੱਧਾ ਇੰਚ ਮੈਂ ਕਰ ਦੂੰਗੀ ਇਸ ਤਰੀਕੇ ਨਾਲ ਡਾਊਨ। ਠੀਕ ਹੈ ਜੀ, ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਬੈਕ ਪੱਲਾ ਵੱਧ ਰੱਖਿਆ ਤਾਂ ਰੱਖਿਆ ਹੋਇਆ ਕਿਉਂਕਿ ਕਈਆਂ ਨੂੰ ਕੀ ਹੁੰਦਾ, ਪਿੱਛੇ ਗਲੇ ਜਾਣ ਦੀ ਪ੍ਰੋਬਲਮ ਹੁੰਦੀ ਹੈ। ਉਹ ਪ੍ਰੋਬਲਮ ਕਦੇ ਵੀ ਨਹੀਂ ਆਉਂਦੀ ਜੇ ਤੁਸੀਂ ਆਹ ਹਾਫ ਇੰਚ ਵੱਧ ਰੱਖਦੇ ਹੋ ਪਿਛਲਾ ਪੱਲਾ। ਠੀਕ ਹੈ ਜੀ, ਹੁਣ ਜਿਹੜਾ ਆਪਾਂ ਡਾਊਨ ਪਾਉਣਾ ਹੁੰਦਾ ਹੈ, ਉਹ ਧੁਰ ਤੱਕ ਨਹੀਂ ਪਾਉਣਾ ਹੁੰਦਾ, ਆਪਣੀ ਜਿੱਥੇ ਗਲੇ ਦੀ ਚੌੜਾਈ ਖਤਮ ਹੁੰਦੀ ਹੈ ਇਸ ਤਰੀਕੇ ਨਾਲ ਆਪਾਂ ਪਾਉਂਦੇ ਹੁੰਦੇ ਆ। ਠੀਕ ਹੈ ਜੀ, ਤੇ ਹੁਣ ਆਪਾਂ ਲਾਵਾਂਗੇ ਮੋਢਾ। ਮੋਢਾ ਆਪਾਂ ਜਿਹੜਾ ਡਾਊਨ ਪਾਇਆ ਅੱਧਾ ਇੰਚ ਤੋਂ ਬਾਅਦ ਸੱਤ ਇੰਚ ਦਾ ਮੋਢਾ ਲਿਆ ਆ। ਠੀਕ ਹੈ ਜੀ, ਤੇ ਹੁਣ ਇੱਥੇ ਇੱਕ ਆਪਾਂ ਲਾਈਨ ਡਰਾ ਕਰ ਦੇਵਾਂਗੇ। ਠੀਕ ਹੈ, ਤੇ ਹੁਣ ਆਪਾਂ ਜਿੰਨਾ ਤੀਰਾ ਲਿਆ ਸੀ, ਆਪਾਂ ਤੀਰਾ ਲਿਆ ਸੀਗਾ ਤੇਰਾਂ ਇੰਚ, ਇੱਥੇ ਆਪਾਂ ਰੱਖਾਂਗੇ ਸਾਢੇ ਬਾਰਾਂ ਇੰਚ, ਸਵਾ ਛੇ। ਠੀਕ ਹੈ ਜੀ, ਇਸ ਤਰੀਕੇ ਨਾਲ ਸਵਾ ਛੇ ਤੇ ਇੱਕ ਨਿਸ਼ਾਨ ਲਾ ਦੇਵਾਂਗੇ। ਹੁਣ ਜਿਹੜੇ ਆਹ ਨਿਸ਼ਾਨ ਆ, ਇਹਨਾਂ ਨੂੰ ਵੀ ਆਪਸ ਵਿੱਚ ਇਸ ਤਰੀਕੇ ਨਾਲ ਮਿਲਾ ਦੇਵਾਂਗੇ। ਠੀਕ ਹੈ ਜੀ, ਹੁਣ ਤੁਸੀਂ ਕੀ ਕਰਨਾ ਵਾ, ਚੈਸਟ ਦਾ ਨਿਸ਼ਾਨ ਲਾ ਦੇਣਾ। ਇੱਥੇ ਆਪਣੇ ਉੱਨੀ ਇੰਚ, ਆਪਾਂ ਉੱਨੀ ਇੰਚ ਤੇ ਨਿਸ਼ਾਨ ਲਾ ਦੇਵਾਂਗੇ। ਇੱਕ ਇੰਚ ਆਪਾਂ ਇੱਥੇ ਉੱਪਰ ਨੂੰ ਲਾ ਦੇਵਾਂਗੇ ਗੁਲਾਈ ਪਾਉਣ ਵਾਸਤੇ। ਤੇ ਜਿਹੜੀ ਚੈਸਟ ਦੀ ਗੁਲਾਈ ਪਾਉਣੀ ਹੁੰਦੀ, ਤੁਸੀਂ ਹਾਫ ਇੰਚ ਤੋਂ ਵੀ ਪਿੱਛੇ ਤੋਂ ਵੀ ਪਾ ਸਕਦੇ ਹੋ, ਤੁਸੀਂ ਇੱਕ ਇੰਚ ਤੇ ਵੀ ਪਾ ਸਕਦੇ ਹੋ। ਜਿਵੇਂ ਇੱਥੇ ਇੱਕ ਇੰਚ ਦੀ ਨਿਸ਼ਾਨ ਲਾ ਦੂੰਗੀ ਤੇ ਆਪਾਂ ਇੱਥੋਂ ਅੱਧ ਤੋਂ ਵੀ ਇੱਥੋਂ ਗੁਲਾਈ ਪਾਉਣੀ ਸ਼ੁਰੂ ਕਰ ਦੇਣੀ ਇਸ ਤਰੀਕੇ ਨਾਲ। ਇੱਕ ਇੰਚ ਤੋਂ ਹੁੰਦੇ ਹੋਏ ਉਹ ਜਿਹੜਾ ਚੈਸਟ ਤੋਂ ਬਾਅਦ ਇੱਕ ਲਾਇਆ, ਉਹਨੂੰ ਮਿਲਾ ਦੇਣਾ ਆਪਸ ਵਿੱਚ, ਇਸ ਤਰੀਕੇ ਨਾਲ ਮਿਲਾ ਦੇਣਾ। ਠੀਕ ਹੈ ਜੀ, ਤੁਸੀਂ ਇੱਥੇ ਜਿਹੜੀ ਸੈਂਟਰ ਗੁਲਾਈ ਇੱਥੇ ਹਾਫ ਇੰਚ ਤੇ ਵੀ ਕਰ ਸਕਦੇ, ਜਿਵੇਂ ਟੋਟਲ ਇੱਥੋਂ ਹਾਫ ਕਰੋਗੇ, ਇੱਥੋਂ ਸ਼ੁਰੂ ਕਰ ਦੇਣੀ ਹੈ ਤੁਸੀਂ ਗੁਲਾਈ ਪਾਉਣੀ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਜਿਹੜਾ ਇਹ ਫਰੰਟ ਮੋਢੇ ਦੀ ਕਟਿੰਗ ਕਰ ਦੇਵਾਂਗੇ। ਹੁਣ ਮੋਢਾ ਕੱਟਣ ਤੋਂ ਬਾਅਦ ਆਪਾਂ ਕੀ ਕਰਨਾ ਵਾ, ਜਿਹੜੇ ਪਿਛਲੇ ਮੋਢੇ ਦੀ ਕਾਟ ਪਾਉਣੀ ਆ, ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਆਪਾਂ ਅੱਧਾ ਇੰਚ ਵੱਧ ਰੱਖਿਆ ਹੋਇਆ ਸੀ, ਇਸ ਤਰੀਕੇ ਨਾਲ ਉਹਨੂੰ ਬਾਹਰ ਨੂੰ ਕੱਢ ਦੇਣਾ, ਠੀਕ ਹੈ ਜੀ। ਜਿੰਨੇ ਵੀ ਕਢਾਈ ਵਿੱਚ ਜਿੰਨਾ ਵੀ ਥੋੜਾ ਫਾਲਤੂ ਕੱਪੜਾ ਹੁੰਦਾ, ਇਸ ਤਰੀਕੇ ਨਾਲ ਵੱਧ ਕਰ ਦੇਣਾ ਤੇ ਤੀਰੇ ਦਾ ਨਿਸ਼ਾਨ ਲਾ ਦੇਣਾ ਵਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਅੱਧਾ ਇੰਚ ਉੱਪਰ ਨੂੰ ਚੱਕ ਦੇਣਾ, ਕਿਉਂਕਿ ਅੱਧਾ ਇੰਚ ਆਪਾਂ ਡਾਊਨ ਪਾਈ ਹੋਈ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਬਰਾਬਰ ਬਰਾਬਰ ਕੱਟ ਦੇਵਾਂਗੇ। ਹੁਣ ਜਿਹੜੀ ਆਪਾਂ ਪਿਛਲੀ ਗੁਲਾਈ ਪਾਉਣੀ ਆ, ਆਪਾਂ ਜਿੱਥੇ ਇੱਕ ਇੰਚ ਪਾਏ ਪਾਏ ਸੀ, ਉੱਥੇ ਆਪਾਂ ਦੋ ਇੰਚ ਦਾ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ, ਤੇ ਆਪਾਂ ਉੱਪਰੋਂ ਹੀ ਹਲਕੀ ਹਲਕੀ ਜਿਹੀ ਗੁਲਾਈ ਦੇਣੀ ਸ਼ੁਰੂ ਕਰ ਦੇਣੀ ਆ। ਗੁਲਾਈ ਦਿੰਦੇ ਹੋਏ ਜਿੱਥੇ ਵੀ ਆਪਾਂ ਉੱਨੀ ਇੰਚ ਦੇ ਨਿਸ਼ਾਨ ਲਾਏ ਸੀ, ਉੱਥੇ ਤੱਕ ਗੁਲਾਈ ਦੇਣੀ ਹੈ ਤੇ ਬਾਕੀ ਕੱਪੜੇ ਨੂੰ ਆਪਾਂ ਸਿੱਧਾ ਕਟਿੰਗ ਕਰ ਦੇਵਾਂਗੇ ਇਸ ਤਰੀਕੇ ਨਾਲ। ਜੇਕਰ ਤੁਸੀਂ ਵੀ ਇਦਾਂ ਮਤਲਬ ਪਰਫੈਕਟ ਫਿਟਿੰਗ ਚਾਹੁੰਦੇ ਹੋ ਤਾਂ ਤੁਸੀਂ ਇਸ ਤਰੀਕੇ ਦੀ ਮੋਢੇ ਦੀ ਕਟਿੰਗ ਕਰਿਆ ਕਰੋ। ਇਸ ਤਰੀਕੇ ਨਾਲ ਕੀ ਹੁੰਦਾ, ਕਈ ਵਾਰੀ ਆਪਣੇ ਹੁੰਦਾ ਮੋਢੇ ਵਾਲੇ ਅਗਲੇ ਪਾਸੋਂ ਕੀ ਹੁੰਦਾ ਵਲ ਜੇ ਪੈ ਜਾਂਦੇ ਜਾਂ ਬੈਕ ਸਾਈਡ ਤੇ ਵਲ ਪੈ ਜਾਂਦੇ ਹੁੰਦੇ, ਉਹ ਇਸ ਤਰੀਕੇ ਨਾਲ ਕਟਿੰਗ ਕਰਨ ਨਾਲ ਕਦੇ ਵੀ ਵਲ ਨਹੀਂ ਪੈਣਗੇ, ਠੀਕ ਹੈ ਜੀ। ਤੇ ਇਹ ਆਪਣੇ ਜਿਹੜੇ ਕਮੀਜ਼ ਆ, ਇਹ ਹੈਗਾ ਲਾਈਨਿੰਗ ਵਾਲਾ, ਤੇ ਆਪਾਂ ਡਾਟ ਜਿਹਨੂੰ ਪਲੋਈਆਂ ਕਹਿੰਦੇ, ਆਪਾਂ ਇਹਦੇ ਨਹੀਂ ਨਿਸ਼ਾਨ ਲਾਵਾਂਗੇ, ਆਪਾਂ ਲਾਵਾਂਗੇ ਲਾਈਨਿੰਗ ਦੇ ਉੱਤੇ, ਠੀਕ ਹੈ ਜੀ। ਜੇਕਰ ਤੁਸੀਂ ਕਮੈਂਟ ਕਰੋਗੇ ਵੀ ਆਪਾਂ ਇਹਦਾ ਅਗਲਾ ਪਾਰਟ ਪਾਈਏ ਲਾਈਨਿੰਗ ਵਾਲਾ, ਤਾਂ ਉਹਦੇ ਲਈ ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਆਪਾਂ ਇਹਦਾ ਅਗਲਾ ਪਾਰਟ ਪਾ ਦੇਵਾਂਗੇ ਲਾਈਨਿੰਗ ਵਾਲਾ।